ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਕਰਾਂਗੇ ਅਗਲੇ 7-8 ਦਿਨਾਂ ਦੀ, ਯਾਨੀ ਕਿ ਨਵੇਂ ਸਾਲ ਦੇ ਪਹਿਲੇ 7 ਦਿਨਾਂ ਦੇ ਦਰਮਿਆਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਜੀ। ਹਰਿਆਣਾ ਔਰ ਰਾਜਸਥਾਨ ਦੀ ਵੀ ਗੱਲ ਕਰਾਂਗੇ। ਸੋ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਦੇਖ ਰਹੇ ਹਾਂ ਜੀ। 31 ਦਸੰਬਰ, ਸਾਲ ਦਾ ਅਖੀਰਲਾ ਦਿਨ ਹੈ ਅੱਜ ਤੇ ਸਵੇਰ ਦੇ ਲਗਭਗ 10:30 ਵੱਜ ਰਹੇ ਨੇ। ਤੇ ਜੇਕਰ ਅੱਜ ਦੇਖੀਏ ਤੇ ਪੰਜਾਬ ਦੇ ਵਿੱਚ ਬੱਦਲਵਾਈ ਜਿਹੜੀ ਹੈ ਉੱਪਰਲੇ ਪੱਧਰ 'ਤੇ ਗੁਜ਼ਰੇਗੀ, ਗੁਜ਼ਰ ਵੀ ਰਹੀ ਹੈ ਤੇ ਗੁਜ਼ਰੇਗੀ ਅੱਜ ਸਾਰਾ ਦਿਨ, ਸ਼ਾਮ ਤੱਕ, ਰਾਤ ਤੱਕ ਕਹਿ ਲਈਏ ਕਿ ਬੱਦਲਵਾਈ ਟੁੱਟਵੇਂ ਤੌਰ 'ਤੇ ਉੱਤੋਂ ਦੀ ਲੰਘਦੀ ਰਹਿਣੀ ਆ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰ ਦੀ। ਔਰ ਦੂਜੇ ਪਾਸੇ ਧੁੰਦ ਦੀ ਗੱਲ ਕਰੀਏ, ਸੰਘਣੀ ਧੁੰਦ ਅੱਜ ਪੰਜਾਬ ਦੇ ਵਿੱਚ ਜ਼ਮੀਨੀ ਲੈਵਲ 'ਤੇ ਘੱਟ ਹੈ, ਅੰਬਰਾਂ ਦੇ ਉੱਤੇ ਕੁਛ ਖੇਤਰਾਂ ਦੇ ਵਿੱਚ ਬਣੀ ਹੋਈ ਹੈ, ਪਰ ਬੱਦਲਵਾਈ ਕਰਕੇ ਜਿਹੜੀ ਆ ਧੁੱਪ ਦੇ ਦਰਸ਼ਨ ਅੱਜ ਹੋਣੇ ਬਹੁਤ ਔਖੇ ਨੇ। ਦੂਜੇ ਪਾਸੇ ਜੇਕਰ ਗੱਲ ਕਰੀਏ ਜੀ, ਧੁੰਦ ਜਿਹੜੀ ਹੈ ਉਹ ਅੱਜ ਪ੍ਰਭਾਵਿਤ ਕਰ ਰਹੀ ਹੈ ਜੀ ਜ਼ਿਆਦਾਤਰ ਯੂਪੀ ਦੇ ਖੇਤਰ। ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਆ ਕਿ ਯੂਪੀ, ਹਰਿਆਣਾ, ਰਾਜਸਥਾਨ ਦੇ ਪੂਰਬੀ ਖੇਤਰ, ਮੱਧ ਪ੍ਰਦੇਸ਼ ਦੇ ਉੱਤਰ ਪੂਰਬੀ ਖੇਤਰ ਔਰ ਯੂਪੀ ਦੇ ਲਗਭਗ ਸਾਰੇ ਖੇਤਰ, ਬਿਹਾਰ ਤੇ ਬੰਗਾਲ ਤੱਕ ਇਹ ਧੁੰਦ ਜਿਹੜੀ ਹੈ, ਮੋਟੀ ਚਾਦਰ ਧੁੰਦ ਦੀ ਜਿਹੜੀ ਹੈ ਛਾਈ ਹੋਈ ਹੈ। ਹਰਿਆਣੇ ਦੇ ਵਿੱਚ ਔਰ ਰਾਜਸਥਾਨ ਦੇ ਉੱਤਰੀ ਭਾਗਾਂ ਦੇ ਵਿੱਚ ਵੀ ਧੁੰਦ ਜਿਹੜੀ ਹੈ ਛਾਈ ਹੋਈ ਹੈ। ਧੁੰਦ ਦੇ ਅਲਰਟ ਮੌਸਮ ਵਿਭਾਗ ਨੇ ਪਹਿਲਾਂ ਵੀ ਜਾਰੀ ਕੀਤੇ ਸੀ ਤੇ ਆਉਂਦੇ ਦਿਨਾਂ ਦੇ ਦਰਮਿਆਨ ਵੀ ਧੁੰਦ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲਦੀ ਰਹੇਗੀ। ਠੰਡ ਨੇ ਜ਼ੋਰ ਫੜਿਆ ਹੋਇਆ ਜੀ। ਆਉਂਦੇ ਦਿਨਾਂ ਦੇ ਦਰਮਿਆਨ ਸੀਤ ਲਹਿਰ ਤੋਂ ਕੋਈ ਰਾਹਤ ਨਹੀਂ ਹੈ, ਸੀਤ ਲਹਿਰ ਉਸੇ ਤਰ੍ਹਾਂ ਚੱਲਦੀ ਰਹਿਣੀ ਹੈ। ਕੜਾਕੇ ਦੀ ਠੰਡ ਜਿਹੜੀ ਹੈ ਇਸੇ ਤਰ੍ਹਾਂ ਜਾਰੀ ਰਹੇਗੀ। ਠੰਡ ਦੇ ਵਿੱਚ ਵਾਧਾ ਦਰਜ ਹੋਇਆ ਕਿਉਂਕਿ ਜਿਹੜਾ ਸਿਸਟਮ ਲੰਘ ਕੇ ਗਿਆ, ਪਹਾੜਾਂ ਦੇ ਵਿੱਚ ਚੰਗੀ ਬਰਫ਼ਬਾਰੀ ਦੇ ਕੇ ਗਿਆ, ਜਿਹਦੇ ਨਾਲ ਜਿਹੜੀਆਂ ਹਵਾਵਾਂ ਠੰਡੀਆਂ ਉਹ ਮੈਦਾਨਾਂ ਨੂੰ ਕੂਚ ਕਰ ਰਹੀਆਂ ਨੇ, ਪੰਜਾਬ, ਹਰਿਆਣਾ, ਰਾਜਸਥਾਨ ਨੂੰ ਠਾਰ ਰਹੀਆਂ ਨੇ। ਤੇ ਆਉਂਦੇ ਜੇਕਰ ਦਿਨਾਂ ਦੀ ਗੱਲ ਕਰੀਏ, ਜੇਕਰ ਅਗਲੇ 5 ਦਿਨਾਂ ਦੀ ਗੱਲ ਕਰੀਏ, ਯਾਨੀ ਕਿ 4-5 ਜਨਵਰੀ ਤੱਕ ਕੋਈ ਮੀਂਹ ਦੇ ਆਸਾਰ ਨਹੀਂ ਹੈ। ਸਿਸਟਮ ਕੋਈ ਤਗੜੇ ਲੈਵਲ ਦਾ ਆਉਂਦਾ ਜਾਪ ਨਹੀਂ ਰਿਹਾ। ਇੱਕ ਸਿਸਟਮ ਆਉਣਾ ਜ਼ਰੂਰ ਹੈ ਜੀ, ਉਹ ਆਏਗਾ 6, 7, 8 ਦੇ ਲਾਗੇ ਤੇ ਉਹਦੇ ਵਿੱਚ ਕਿੰਨੇ ਕੁ ਮੀਂਹ ਦਰਜ ਹੋ ਸਕਦੇ ਨੇ, ਵੈਸੇ ਉਮੀਦ ਹੈਗੀ ਆ ਹਲਕੇ ਛਰਾਟੇ ਦੀ, ਹਲਕੇ ਫੁਲਕੇ, ਤੇ ਉਹ ਵੀ ਤੁਹਾਨੂੰ ਮੌਕੇ 'ਤੇ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਲੋਹੜੀ ਦੇ ਲਾਗੇ ਇੱਕ ਸਿਸਟਮ ਵੱਡੇ ਲੈਵਲ 'ਤੇ ਆਉਂਦਾ ਜਾਪ ਰਿਹਾ, ਜਿਹੜਾ ਕਿ ਪ੍ਰਭਾਵਿਤ ਕਰ ਸਕਦਾ ਵੱਡੇ ਖੇਤਰ ਨੂੰ ਪੰਜਾਬ, ਹਰਿਆਣਾ, ਰਾਜਸਥਾਨ ਦੇ, ਤੇ ਇਹ ਸਿਸਟਮ ਬਾਰੇ ਵੀ ਤੁਹਾਨੂੰ ਲਾਗੇ ਜਾ ਕੇ ਅਪਡੇਟ ਦਿਆਂਗੇ। ਫਿਲਹਾਲ ਅਗਲੇ 5, 6, 7 ਤਰੀਕ ਤੱਕ ਧੁੰਦ ਦਾ ਅਲਰਟ ਜਿਹੜਾ ਮੌਸਮ ਵਿਭਾਗ ਨੇ ਜਾਰੀ ਕਰ ਵੀ ਦਿੱਤਾ। ਧੁੰਦ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਵੇਗੀ। ਤੇ ਉਸ ਤੋਂ ਇਲਾਵਾ ਜੀ ਇਹ ਬੱਦਲਵਾਈ ਜਿਹੜੀ ਗੁਜ਼ਰ ਰਹੀ ਹੈ, ਅਗਲੇ 24 48 ਘੰਟਿਆਂ ਤੱਕ ਇਹ ਗੁਜ਼ਰਦੀ ਰਹਿਣੀ ਹੈ ਤੇ ਇਸ ਲਈ ਧੁੱਪ ਦੇ ਦਰਸ਼ਨ ਹੋਣੇ ਔਖੇ ਨੇ। ਠੰਡ ਦੇ ਵਿੱਚ ਚੌਖਾ ਵਾਧਾ ਜਿਹੜਾ ਹੋਰ ਦਰਜ ਕੀਤਾ ਜਾਵੇਗਾ ਅਗਲੇ 48 ਘੰਟਿਆਂ ਦੇ ਦਰਮਿਆਨ। ਤੇ ਇਸ ਤੋਂ ਇਲਾਵਾ ਜੀ ਮੀਂਹ ਦੇ ਕੋਈ ਫਿਲਹਾਲ ਅਸਾਰ 7 ਜਨਵਰੀ ਤੱਕ ਬਿਲਕੁਲ ਨਹੀਂ ਹੈ, 6 ਜਨਵਰੀ ਤੱਕ ਤੇ 7 ਵਾਲਾ ਜਿਹੜਾ ਸਿਸਟਮ ਹੋਏਗਾ ਉਹਦੇ ਵੀ ਅਪਡੇਟ ਤੁਹਾਨੂੰ ਮੌਕੇ 'ਤੇ ਦੇ ਦਿਆਂਗੇ। ਜੇਕਰ ਛਰਾਟੇ ਲੱਗਦੇ ਵੀ ਨੇ ਤੇ ਮਾਝੇ ਦੁਆਬੇ ਦੇ ਕੁਝ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਹਲਕਾ ਸਿਸਟਮ ਹੋਏਗਾ ਉਹ। ਤੇ ਇਸ ਤੋਂ ਇਲਾਵਾ ਵੱਡੇ ਲੈਵਲ 'ਤੇ ਮੀਂਹ ਦੇ ਆਸਾਰ ਕੋਈ ਨਹੀਂ ਹੈ। ਤੇ ਜੇਕਰ ਟੈਂਪਰੇਚਰ ਵਾਲੇ ਪੱਖੋਂ ਦੇਖੀਏ ਤੇ 12 13 ਦੇ ਆਸ-ਪਾਸ ਦਿਨਾਂ ਦੇ ਟੈਂਪਰੇਚਰ ਆ ਚੁੱਕੇ ਨੇ, 14 15 ਦੇ ਆਸ-ਪਾਸ, ਤੇ ਰਾਤਾਂ ਦੇ ਟੈਂਪਰੇਚਰ ਪਹਿਲਾਂ ਡਿੱਪ ਕਰ ਰਹੇ ਨੇ ਤੇ ਹੋਰ ਹੇਠਾਂ ਜਾ ਰਹੇ ਨੇ। ਤੇ ਆਉਂਦੇ ਦਿਨਾਂ ਦੇ ਦਰਮਿਆਨ ਜੋ ਵੀ ਅਪਡੇਟਸ ਹੋਣਗੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਣਗੀਆਂ। ਇਜਾਜ਼ਤ ਦਿਓ, ਧੰਨਵਾਦ।